ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਹੁਣੇ ਆਈ ਹਾਂ ਸਕੂਲੋਂ, ਬਹੁਤ ਗਰਮੀ ਹੋਈ ਪਈ ਆ ਯਾਰ, ਬਹੁਤ ਗਰਮੀ। ਪਿਛਲੇ ਸਾਲ ਸਾਡਾ ਪਿੰਡ ਚਿਰਾਪੂੰਜੀ ਬਣੀ ਬਣਿਆ ਰਿਹਾ ਹਨਾ, ਇੰਨੇ ਮੀਂਹ ਪਏ ਨੇ। ਐਤਕੀ ਤਾਂ ਮੈਂ ਕਹਿੰਦੀ ਹਾਂ ਬਹੁਤ ਘੱਟ ਮੀਂਹ ਪਏ ਨੇ, ਇੰਨੀ ਗਰਮੀ ਆ। ਪੈਂਦੇ ਹੋਣਗੇ ਜਿਹੜੇ ਏਰੀਆਜ਼ ਦੇ ਵਿੱਚ ਪੈਂਦੇ ਹੋਣਗੇ, ਬਟ ਸਾਡੇ ਨਹੀਂ ਪੈ ਰਿਹਾ ਹੈਗਾ। ਬਹੁਤ ਗਰਮੀ ਹੋਈ ਪਈ ਆ। ਸਵੇਰੇ ਥੋੜ੍ਹਾ ਜਿਹਾ ਮੌਸਮ ਠੰਡਾ ਹੋਇਆ ਸੀਗਾ ਤੇ ਹੁਣ ਫੇਰ ਇੰਨੀ ਜ਼ਿਆਦਾ ਗਰਮੀ ਆ, ਲੱਗ ਹੀ ਨਹੀਂ ਰਿਹਾ ਹੈਗਾ ਨਾ ਵੀ ਅੱਸੂ ਆ ਗਿਆ, ਐਂ ਲੱਗ ਰਿਹਾ ਵੀ ਭਾਦੋਂ ਹੀ ਆ। ਭਾਦੋਂ ਤੋਂ ਵੀ ਭੈੜਾ ਕੰਮ ਹੋਇਆ ਪਿਆ, ਦੋ ਦੋ ਭਾਦੋਂ ਲੱਗ ਰਹੀਆਂ ਨੇ। ਤੇ ਬਸ ਤੇ ਫਿਰ ਅਸੀਂ ਆਈਆਂ ਤਾਂ ਮੰਮਾ ਦੀ ਨਾ ਫਰਮਾਇਸ਼ ਵੀ, ਕਹਿੰਦੇ ਅੱਜ golgappe ਬਣਾ ਲਓ ਤੁਸੀਂ, ਹੈ ਨਾ, ਕਿਉਂਕਿ ਨਾ ਥੋੜ੍ਹੇ ਦਿਨਾਂ ਤੋਂ ਮਾਮੀ ਜੀ ਵੀ ਕਹਿ ਰਹੇ ਨੇ, ਕਹਿੰਦੇ golgappe ਮੰਗਾ ਕੇ ਖਾਈਏ। ਮੈਂ ਕਿਹਾ ਵੀ ਜਿਹੜੀ ਚੀਜ਼ ਖਾਣੀ ਆ ਬਾਹਰੋਂ ਨਹੀਂ ਮੰਗਵਾਉਣੀ, ਆਪਾਂ ਘਰੇ ਬਣਾ ਕੇ ਖਾਵਾਂਗੇ, ਹੈ ਨਾ, ਕਿਉਂਕਿ ਬਾਹਰ ਤੁਹਾਨੂੰ ਪਤਾ ਕਿੰਨਾ ਝੋਲ ਚੱਲਦਾ ਵਾ, ਕਿਆ ਕੁਛ ਚੱਲ ਰਿਹਾ ਹੈ ਨਾ, ਵੀ ਆਪਦਾ ਘਰੇ ਬਣਾ ਕੇ ਸਾਫ਼ ਸੁਥਰੀ ਜਿਹੇ ਆਪਾਂ ਖਾਂਦੇ ਹਾਂ। ਤੇ ਫਿਰ ਮੈਂ ਕਿਹਾ ਵੀ ਚੱਲ ਅੱਜ ਪਾਣੀ ਵਾਲੇ golgappe ਬਣਾਉਣੀ ਆ ਮੈਂ ਨਾਲੇ। ਓਕੇ ਜੀ, ਤੁਸੀਂ ਸਾਰੇ ਵੀਡੀਓ ਜ਼ਰੂਰ ਦੇਖਿਓ ਤੇ ਅਗਰ ਵੀਡੀਓ ਚੰਗੀ ਲੱਗੂਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਚੱਲਦੇ ਹਾਂ ਤੇ ਸਾਰੀ ਤਿਆਰੀ ਕਰਦੇ ਹਾਂ ਆਪਾਂ। ਇਮਲੀ ਵਗੈਰਾ ਮੈਂ ਭਿਉਂ ਕੇ ਰੱਖਤੀ ਸੀਗੀ ਤੇ ਉਹਦਾ ਪਲਪ ਵਗੈਰਾ ਮੈਂ ਬਣਾਉਣੀ ਆ ਤੇ ਫਿਰ ਆਲੂ ਜਿਹੜੇ ਨੇ ਮੈਂ ਉਹ ਵੀ ਉਬਲਣੇ ਧਰਤੇ ਸੀਗੇ। ਓਕੇ ਜੀ, ਅੱਜ ਸਾਰੀ ਵੀਡੀਓ ਜ਼ਰੂਰ ਦੇਖ ਲਿਓ। ਆਪਾਂ ਬਣਾਉਂਦੇ ਹਾਂ ਅੱਜ golgappe, ਸਭ ਦੇ ਫੇਵਰੇਟ, ਸਭ ਦੇ ਫੇਵਰੇਟ ਮੈਂ ਕਹਿੰਦੀ ਹਾਂ, ਹਨਾ। ਇੱਕ ਇਹ ਖਾਣਾ, ਇੱਕ ਇਹ food ਇੱਦਾਂ ਦਾ ਵਾ ਜੋ ਸਭ ਦਾ ਫੇਵਰੇਟ ਹੈ। ਠੀਕ ਹੈ, ਆਜੋ ਜੀ। ਲਓ ਜੀ, ਦੋਨੇ ਭੈਣਾਂ ਅਸੀਂ ਬਹਿ ਗਈਆਂ ਸੀ ਇਸ 'ਤੇ ਸਲਾਹ ਕਰਨ ਕਿ ਸਾਨੂੰ ਕੀ ਕੀ ਸਮਾਨ ਚਾਹੀਦਾ ਵਾ। ਤੇ ਫਿਰ ਅਸੀਂ ਬਬਲੀ ਪੂਜਾ ਨੂੰ ਵੀ ਫੋਨ ਕਰ ਲਿਆ ਸੀਗਾ ਕਿ ਤੁਸੀਂ ਵੀ ਆ ਜਾਓ, ਹੈ ਨਾ। ਤੇ ਫਿਰ ਮੈਂ ਜਿਹੜੀ ਇਮਲੀ ਆ ਉਹਨੂੰ ਅੱਧਾ ਕੁ ਘੰਟਾ ਪਹਿਲਾਂ ਹੀ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗਾ, ਹੈ ਨਾ, ਪਲਪ ਕੱਢਣ ਦੇ ਲਈ। ਤੇ ਫਿਰ ਮੈਂ ਕਿਹਾ ਪਹਿਲਾਂ ਆਟਾ ਗੁੰਨ ਲਈਏ, ਕਿਉਂਕਿ ਆਟੇ ਨੂੰ ਹੀ ਇਹਦੇ ਨੂੰ ਜ਼ਿਆਦਾ ਟਾਈਮ ਲੱਗਦਾ ਵਾ। ਤੇ ਆਟੇ ਲਈ ਮੈਂ ਅੱਜ ਬਣਾ ਰਹੀ ਸੀਗੀ ਗੋਲਗੱਪਿਆਂ ਲਈ ਮੈਂ ਕਣਕ ਦੇ ਆਟੇ ਦੇ golgappe. ਤੇ ਉਹਦੇ ਲਈ ਮੈਂ ਲਿਆ ਸੀਗਾ, ਜਿੱਦਾਂ ਆਪਾਂ ਸੇਮ ਸੇਮ ਕੁਆਂਟਿਟੀ 'ਚ ਲੈਣਾ, ਜਿਵੇਂ ਜਿੱਦਾਂ ਵੀ ਇੱਕ ਕੌਲੀ ਜੇ ਆਪਾਂ ਕਣਕ ਦੇ ਆਟੇ ਦੀ ਲਈ ਆ ਤਾਂ ਇੱਕ ਕੌਲੀ ਆਪਾਂ ਜਿਹੜੀ ਆ ਉਹਦੀ ਲੈਣੀ ਆ ਸੂਜੀ ਦੀ। ਮੈਦਾ ਮੈਂ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ, ਕੋਈ ਮੈਂ ਬੇਕਿੰਗ ਸੋਡਾ ਪਾਊਡਰ ਕੁਛ ਨਹੀਂ ਪਾਉਣਾ ਹੈਗਾ, ਕਿਉਂਕਿ ਜੇ ਆਪਾਂ ਸੂਜੀ ਪਾ ਲੈਂਦੇ ਹਾਂ ਕਣਕ ਦੇ ਆਟੇ 'ਚ ਨਾ, ਉਹਦੇ ਨਾਲ ਹੀ ਬਥੇਰੇ ਕ੍ਰਿਸਪੀ crunchy ਅਤੇ ਫੁੱਲੇ ਫੁੱਲੇ ਜਿਹੜੇ ਨੇ ਇਹ golgappe ਬਣ ਜਾਂਦੇ ਨੇ। ਫਿਰ ਇਸ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਸੂਜੀ ਦੇ ਨਾਲ ਅਤੇ ਫਿਰ ਇਹਦੇ ਵਿੱਚ ਪਾ ਲੈਣਾ ਕੋਸਾ ਜਿਹਾ ਕਰਕੇ ਕੋਈ ਵੀ ਘਿਓ ਜਾਂ ਫਿਰ ਰਿਫਾਈਂਡ। ਫਿਰ ਇਹਨੂੰ ਚੰਗੀ ਤਰ੍ਹਾਂ ਇਸ ਆਟੇ 'ਚ ਮਿਕਸ ਕਰ ਦੇਣਾ ਵਾ ਅਤੇ ਐਨ ਹੱਥਾਂ ਨਾਲ ਮਲ ਮਲ ਕੇ ਪੂਰੇ ਆਟੇ ਦੇ ਵਿੱਚ ਇਸ ਘਿਓ ਨੂੰ ਆ ਜਿਹੜਾ ਰਚਾ ਦੇਣਾ ਵਾ। ਅਤੇ ਫਿਰ ਜਦੋਂ ਇਹ ਆਟਾ ਗੁੰਨਣਾ ਵਾ ਨਾ, ਇਹ ਆਟਾ ਜਿਵੇਂ ਆਪਾਂ ਰੋਜ਼ ਰੋਟੀ ਲਈ ਆਟਾ ਗੁੰਨਦੇ ਹਾਂ, ਰੋਟੀ ਲਾਉਂਦੇ ਹਾਂ, ਉਹਦੇ ਨਾਲੋਂ ਥੋੜ੍ਹਾ ਜਿਹਾ ਕੈੜਾ ਆਟਾ ਗੁੰਨਣਾ ਵਾ ਆਪਾਂ, ਹੈ ਨਾ। ਅਤੇ ਬਸ ਜਦੋਂ ਇੱਦਾਂ ਟਾਈਟ ਜਿਹੀ ਮੁੱਠੀ ਬਣਨ ਲੱਗ ਜਾਵੇ ਅਤੇ ਫਿਰ ਬਸ ਆਪਾਂ ਇਹਨੂੰ ਜਿਹੜਾ ਵਾ ਗੁੰਨਣਾ ਵਾ। ਇਹਦੇ ਵਿੱਚ ਜਿਹੜਾ ਪਾਣੀ ਪਾਉਣਾ ਵਾ ਉਹ ਆਪਾਂ ਕੋਸੇ ਤੋਂ ਥੋੜ੍ਹਾ ਜਿਹਾ ਕੁ ਮਤਲਬ ਜਿੰਦੀ ਗਰਮ ਰੱਖਣਾ ਵਾ, ਜਿਵੇਂ ਆਪਾਂ ਮੱਕੀ ਦਾ ਆਟਾ ਗੁੰਨਦੇ ਹਾਂ। ਅਤੇ ਫਿਰ ਮੈਂ ਉਹ ਪਾ ਕੇ ਥੋੜ੍ਹਾ ਥੋੜ੍ਹਾ ਗ ਪਾਣੀ ਅਤੇ ਇਸ ਆਟੇ ਨੂੰ ਚੰਗੀ ਤਰ੍ਹਾਂ ਜਿਹੜਾ ਵਾ ਗੁੰਨ ਲਿਆ ਸੀਗਾ। ਅਤੇ ਇੱਥੇ ਵੀ ਮੈਂ ਇਹੀ ਦੱਸ ਰਹੀ ਸੀਗੀ ਵੀ ਇਹਨੂੰ ਥੋੜ੍ਹਾ ਜਿਹਾ ਕੈੜਾ ਰੱਖਿਓ ਅਤੇ ਥੋੜ੍ਹੇ ਟਾਈਮ ਲਈ ਜ਼ਿਆਦਾ ਇਹਦੀ ਮਲਾਈ ਕਰਿਓ। ਬਟ ਵੋਇਸ ਆ ਨਹੀਂ ਸੀ ਰਹੀ, ਫਿਰ ਮੈਂ ਕਿਹਾ ਚਲੋ ਮੈਂ ਵੋਇਸ ਓਵਰ ਹੀ ਕਰ ਦਿੰਦੀ ਹਾਂ।
ਅੱਜ ਅੱਜ ਸਾਡੀ ਬਬਲੀ ਭੈਣ ਜੀ ਬਹੁਤ ਸੋਹਣਾ ਤਿਆਰ ਹੋ ਕੇ ਆਈ ਆ ਵੀ golgappe ਖਾਣੇ ਨੇ। ਵੀ ਦੱਸ, ਉਹ ਤਾਂ ਤੈਨੂੰ ਘਰ ਦੇ ਕੱਪੜਿਆਂ 'ਚ ਵੀ ਮਿਲ ਜਾਣੇ ਸੀ।
ਨਹੀਂ, ਫਿਰ ਵੀ ਜੀ golgappe ਜੀ ਮੈਂ ਬਾਹਰ ਦੇ ਨਹੀਂ ਖਾਂਦੀ, ਮੈਂ ਤੁਹਾਡੇ ਹੱਥਾਂ ਦੇ ਮੈਨੂੰ ਬਹੁਤ ਸਵਾਦ ਲੱਗਦੇ ਨੇ ਜੀ। ਅਤੇ ਤੁਹਾਡੇ ਹੱਥਾਂ ਦਾ golgappe ਦਾ ਪਾਣੀ, ਉਹ ਤਾਂ ਬਹੁਤ ਲਾਜਵਾਬ ਹੁੰਦਾ ਜੀ। ਉਹਦੇ ਲਈ ਤਾਂ ਮੈਂ ਮੈਮ ਮੈਂ ਚੌਵੀ ਘੰਟੇ ਸੱਜ ਧੱਜ ਕੇ ਬੈਠ ਸਕਦੀ ਹਾਂ।
ਜਾਂ
ਮੈਮ, ਤੁਸੀਂ ਅੱਜ ਕੋਈ ਬੋਲੀ ਪਾਉਂਗੇ ਜੀ?
ਤੇ ਲੋੜ ਕੀ ਆ? ਹਾਂ, ਜ਼ਰੂਰ ਪਾਉਂਗੀ। ਅੱਜ ਬੋਲੀ ਪਾਈਏ ਆਪਾਂ, ਕਿਹੜੀ ਬੋਲੀ ਪਾਈਏ ਅੱਜ?
ਮੈਮ, ਬੋਲੀ ਪਾਉਂਦੇ ਆ।
ਅੱਜ
ਇੱਥੇ ਗੱਲ ਇੱਥੇ।
ਹਾਂ, ਅੱਜ ਮੈਂ ਬੋਲੀ ਪਾਉਂਦੀ ਆ। ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਮੌਜ ਬੜੀ
ਬਸ ਬਥੇਰਾ।
ਮਤਲਬ ਇਸ ਬੋਲੀ।
ਲਓ ਜੀ, ਇੱਥੇ ਮੈਂ ਆਪਣੀਆਂ ਕੁੜੀਆਂ ਲਾ ਲਈਆਂ ਸੀਗੀਆਂ ਕੰਮ। ਡੋਲੀ ਕਰ ਰਹੀ ਆ ਆਟੇ ਦੀ ਮਲਾਈ, ਕਿਉਂਕਿ ਇਸ ਆਟੇ ਨੂੰ ਜਿੰਨਾ ਜ਼ਿਆਦਾ ਆਪਾਂ ਮਲਾਂਗੇ ਨਾ, ਉਨੇ ਜ਼ਿਆਦਾ ਜਿਹੜੇ golgappe ਨੇ ਉਹ ਆਪਣੇ ਫੁੱਲਣਗੇ। ਅਤੇ ਬਬਲੀ ਇੱਥੇ ਕੱਢ ਰਹੀ ਹੈ ਜਿਹੜੇ ਆਲੂਆਂ ਦੇ ਛਿਲਕੇ, ਜਿਹੜੇ ਆਲੂ ਬੋਇਲ ਕਰੇ ਸੀਗੇ, ਮਤਲਬ ਉਬਾਲੇ ਸੀਗੇ, ਜਿਹੜਾ ਆਪਾਂ ਗੋਲਗੱਪਿਆਂ ਦੇ ਵਿੱਚ ਆਲੂ ਪਾਉਂਦੇ ਹੁੰਦੇ ਹਾਂ, ਹੈ ਨਾ, ਉਹ ਵਾਲੇ। ਅਤੇ ਫਿਰ ਪੂਜਾ ਆਪਣਾ ਕੰਮ ਕਰਨ ਲੱਗੀ ਸੀ ਪਿਆਜ਼ ਛਿੱਲਣ। ਅਤੇ ਫਿਰ ਚੰਗੀ ਤਰ੍ਹਾਂ ਮੈਂ ਆਟੇ ਨੂੰ ਇਹਨੂੰ ਮਲ ਕੇ, ਫਿਰ ਮੈਂ ਵੀ ਥੋੜ੍ਹੀ ਜਿਹੀ ਇਹਦੀ ਘੋਟਾ ਘਟਾਈ ਜਿਹੀ, ਮਲਾ ਮਲਾਈ ਜਿਹੀ ਕਰਕੇ, ਅਤੇ ਫਿਰ ਮੈਂ ਇਹਨੂੰ ਰੱਖਤਾ ਸੀਗਾ। ਇਹਦੇ 'ਤੇ ਗਿੱਲਾ ਕੱਪੜਾ ਜਾਂ ਪੌਣਾ ਦੇ ਕੇ ਅੱਧੇ ਕੁ ਘੰਟੇ ਲਈ ਆਪਾਂ ਇਹਨੂੰ ਰੱਖ ਦੇਣਾ, ਜੇ ਆਪਾਂ ਚਾਹੁੰਦੇ ਜਿਹੜਾ ਆਟਾ ਆਪਣਾ ਐਨ ਸਮੂਥ ਹੋ ਜਾਵੇ ਪੂਰਾ। ਲਓ ਜੀ, ਇਹਦਾ ਬੁਖਾਰ ਉਤਾਰਨ ਲਈ ਮੈਂ ਇਹਨੂੰ ਰੱਖਤਾ ਇੱਕ ਪਾਸੇ। ਅਤੇ ਫਿਰ ਅਸੀਂ ਇੱਥੇ ਬੈਠ ਗਈਆਂ ਸੀ ਚਾਰੇ ਭੈਣਾਂ ਆਪੋ ਆਪਣਾ ਕੰਮ ਲੈ ਕੇ। ਮੈਂ ਪਹਿਲਾਂ ਬਣਾਉਣ ਲੱਗ ਗਈ ਸੀ ਜਿਹੜੇ ਆਲੂ ਬੋਇਲ ਕਰੇ ਸੀ, ਉਹਦੇ ਵਿੱਚ ਪਿਆਜ਼ ਵਗੈਰਾ ਪਾ ਕੇ ਚੰਗੀ ਤਰ੍ਹਾਂ ਉਹਦਾ ਮਸਾਲਾ ਜਿਹਾ ਬਣਾਉਣ, ਅਤੇ ਇਹ ਬੀਬੀਆਂ ਭੈਣਾਂ ਆਪੋ ਆਪਣਾ ਕੰਮ ਲੱਗ ਗਈਆਂ ਸੀਗੀਆਂ। ਮੈਂ ਪਾਏ ਪਹਿਲਾਂ ਇਹਦੇ ਵਿੱਚ ਪਿਆਜ਼, ਇੱਕ ਚਮਚਾ ਮੈਂ ਲਾਲ ਮਿਰਚ ਪਾਊਡਰ ਦਾ ਪਾਇਆ ਸੀ, ਇੱਕ ਚਮਚਾ ਜੀਰਾ ਪਾਊਡਰ ਅਤੇ ਇੱਕ ਚਮਚਾ ਮੈਂ ਗਰਮ ਨਮਕ, ਜਿਹੜਾ ਮਤਲਬ ਚਿੱਟਾ ਨਮਕ ਹੁੰਦਾ, ਕਾਲਾ ਨਮਕ ਨਹੀਂ ਸੀ ਪਾਇਆ, ਬਸ ਸਿੰਪਲ ਜਿਹਾ ਹੀ ਮਸਾਲਾ ਮੈਂ ਬਣਾਇਆ ਸੀਗਾ। ਅਤੇ ਫਿਰ ਜਿਹੜੀ ਇਮਲੀ ਮੈਂ ਭਿਉਂ ਕੇ ਰੱਖੀ ਸੀਗੀ, ਉਹਨੂੰ ਚੰਗੀ ਤਰ੍ਹਾਂ ਹੱਥ ਨਾਲ ਮਲ ਮਲ ਕੇ ਐਨ ਪੂਰਾ ਉਹਦਾ ਪਲਪ ਜਿਹੜਾ ਕੱਢ ਲਿਆ ਸੀਗਾ। ਅਤੇ ਡੋਲੀ ਭੈਣ ਸਾਡੀ ਲੱਗੀ ਆ ਇੱਧਰ, ਹੈ ਨਾ, ਜਿਹੜੀ ਉਹ ਗਰੀਨ ਆਪਾਂ ਮਟੀਰੀਅਲ ਜਿਹਾ ਪਾਉਣਾ ਵਾ ਪਾਣੀ ਦੇ ਵਿੱਚ, ਗੋਲਗੱਪਿਆਂ ਦੇ ਵਿੱਚ। ਮੇਰੇ ਤਾਂ ਹੁਣ ਵੀ ਮੂੰਹ 'ਚ ਪਾਣੀ ਆ ਰਿਹਾ, ਇੰਨਾ ਕੁ ਸਵਾਦ ਪਾਣੀ ਬਣਦਾ ਅਤੇ ਇੰਨੀ ਕੁ tasty golgappe ਬਣੇ ਸੀਗੇ। ਅਤੇ ਮੈਂ ਜਿਹੜਾ ਨਾ ਇਮਲੀ ਦਾ ਪਲਪ ਆ, ਉਹ ਮੈਂ ਇਸੇ ਮਟੀਰੀਅਲ 'ਚ ਹੀ ਪਾ ਲੈਂਦੀ ਹੁੰਦੀ ਹਾਂ, ਕਿਉਂਕਿ ਉਹਦੇ ਨਾਲ ਨਾ ਇੰਨਾ ਕੁ ਵਧੀਆ ਸਵਾਦ ਬਣ ਜਾਂਦਾ, ਖਟਾਸ ਘੱਟ ਵੱਧ ਦਾ ਕੋਈ ਵੀ ਮਤਲਬ ਨਹੀਂ ਰਹਿੰਦਾ ਹੈਗਾ। ਅਤੇ ਫਿਰ ਆਟਾ ਜਿਹੜਾ ਵਾ, ਲਓ ਜੀ, ਆਪਣਾ ਪੂਰਾ ਸੈੱਟ ਹੋ ਗਿਆ ਸੀ। ਇਹਨੂੰ ਮਲ ਕੇ ਅਤੇ ਫਿਰ ਮੈਂ ਇਹਦੇ ਥੋੜ੍ਹੇ ਥੋੜ੍ਹੇ ਛੋਟੇ ਜਿਹੇ ਪੇੜੇ ਲੈ ਕੇ ਉਹਨੂੰ ਚੰਗੀ ਤਰ੍ਹਾਂ ਇੱਦਾਂ ਕਹਿ ਲਓ ਵੀ ਆਪਾਂ ਹੱਥਾਂ ਨਾਲ ਮਲ ਲੈਣਾ ਵਾ ਪੂਰੀ ਤਰ੍ਹਾਂ। ਇੱਦਾਂ ਆਪਾਂ ਲੋਈਆਂ ਜਿਹੀਆਂ ਬਣਾ ਲੈਣੀਆਂ ਨੇ, ਲੰਬੀਆਂ ਲੰਬੀਆਂ ਜਿਹੀਆਂ ਇਹਦੀਆਂ, ਅਤੇ ਫਿਰ ਛੋਟੀਆਂ ਛੋਟੀਆਂ ਪੇੜੀਆਂ ਜਿਹੀਆਂ ਇਹਦੇ ਵਿੱਚੋਂ ਕੱਟ ਕੇ ਆਪਾਂ ਇਹਦੇ ਆਪਾਂ ਜਿਹੜੇ golgappe ਨੇ ਉਹ ਵੇਲ ਲੈਣੇ ਨੇ। ਮਤਲਬ ਇੱਕੋ ਜਿਹੇ ਹਿੱਸੇ ਆਪਾਂ ਕੱਢਣੇ ਨੇ, ਹੈ ਨਾ। ਕਈ ਪਤਾ ਕੀ ਕਰਦੇ ਆ ਵੀ ਜਿਵੇਂ ਪੇੜਾ ਲੈ ਕੇ ਉਹਦੀ ਵੱਡੀ ਸਾਰੀ ਰੋਟੀ ਵੇਲ ਕੇ, ਫਿਰ ਕੋਈ ਢੱਕਣ ਵਗੈਰਾ ਛੋਟਾ ਜਿਹਾ ਲੈ ਕੇ, ਹੈ ਨਾ, ਉਹਦੇ ਇੱਕੋ ਜਿਹੇ ਉਹਦੇ 'ਤੇ ਸ਼ੇਪ ਦੇ ਦੇ ਕੇ golgappe ਕੱਢ ਲੈਂਦੇ ਆ, ਹੈ ਨਾ। ਬਟ ਮੈਂ ਉਵੇਂ ਨਹੀਂ ਕੀਤਾ ਕਿਉਂਕਿ ਸਾਡੇ ਨੇੜੇ ਤੇੜੇ ਇਹੋ ਜਿਹੀ ਕੋਈ ਚੀਜ਼ ਹੈ ਹੀ ਨਹੀਂ ਸੀ ਸਾਡੇ ਕੋਲੇ ਪਈ। ਫਿਰ ਮੈਂ ਕਿਹਾ ਕੁਛ ਨਹੀਂ ਹੁੰਦਾ, ਮੈਂ ਹੱਥ ਨਾਲ ਹੀ ਵੇਲਦੀ ਹਾਂ, ਹੈ ਨਾ। ਮੈਂ ਤਾਂ ਹੱਥ ਨਾਲ ਹੀ ਵੇਲ ਕੇ ਜਿਹੜੇ golgappe, ਕਿਉਂਕਿ ਉਹ golgappe ਕੀ ਜਿਹੜੇ ਟੇਢੇ ਮੇਢੇ ਜਿਹੇ ਨਾ ਹੋਣ, ਹੈ ਨਾ। ਅਤੇ ਬਸ ਫਿਰ ਇਹਨੂੰ ਆਪਾਂ ਗਿੱਲੇ ਪੋਣੇ ਜਾਂ ਕੱਪੜੇ ਦੇ ਵਿੱਚ ਪਹਿਲਾਂ ਰੱਖ ਲੈਣਾ ਕੁਛ ਕੁ ਟਾਈਮ। ਇਹਦੇ ਨਾਲ ਫਿਰ ਇਹਨਾਂ 'ਚ ਨਮੀ ਬਣੀ ਰਹਿੰਦੀ ਹੈ ਆਟੇ 'ਚ, ਨਹੀਂ ਤਾਂ ਇਹ ਆਟਾ ਜਿਹੜਾ ਵਾ ਉਹ ਸੁੱਕ ਜਾਂਦਾ ਵਾ। ਅਤੇ ਬਸ, ਹੈ ਨਾ, ਲਓ ਜੀ, ਫਿਰ ਮੈਂ ਇਹ ਜਿਹੜੇ golgappe ਸੀ ਵੇਲ ਲਏ ਸੀਗੇ। ਇਹ ਜਿਹੜੇ ਆਪਾਂ ਵੇਲਦੇ ਹੁੰਦੇ ਆ ਨਾ, ਜਿਵੇਂ ਰੋਟੀ ਜਿਹੀ ਵਾਂਗੂ, ਛੋਟੀ ਜਿਹੀ ਵਾਂਗੂ, ਪੂਰੀ ਵਾਂਗੂ, ਇਹ ਨਾ ਬਹੁਤੇ ਪਤਲੇ ਅਤੇ ਨਾ ਬਹੁਤੇ ਮਤਲਬ ਕਹਿ ਲਓ ਵੀ ਮੋਟੇ ਹੋਣੇ ਚਾਹੀਦੇ ਆ, ਹੈ ਨਾ। ਅਤੇ ਠੀਕ ਜਿਹਾ ਹਿਸਾਬ ਹੋਵੇ ਇਹਦਾ। ਅਤੇ ਜਿਹੜਾ ਤੇਲ ਆਪਾਂ ਲੈਣਾ ਵਾ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਗਰਮ ਕਰ ਲੈਣਾ, ਉਹ 'ਚੋਂ ਧੂੰਆਂ ਕੱਢ ਲੈਣਾ ਪੂਰਾ। ਅਤੇ ਫਿਰ ਆਪਾਂ ਜਦੋਂ golgappe ਪਾਉਣੇ ਨੇ ਇਹਦੇ ਵਿੱਚ, ਤਾਂ ਫਿਰ ਆਪਾਂ ਉਹਨੂੰ ਮੀਡੀਅਮ ਕਰ ਦੇਣਾ ਵਾ ਕਰਕੇ। ਅਤੇ ਲਓ ਜੀ, ਫਿਰ ਮੈਂ ਲੱਗ ਗਈ ਸੀਗੀ golgappe ਕੱਢਣ ਅਤੇ ਕੁਛ ਪਾਪੜੀਆਂ ਵੀ ਕੱਢੀਆਂ ਸੀਗੀਆਂ, ਹੈ ਨਾ, ਕਿਉਂਕਿ ਉਹ ਤਾਂ ਹੋਣੀਆਂ ਚਾਹੀਦੀਆਂ ਗੋਲਗੱਪਿਆਂ ਦੇ ਨਾਲ। ਅਤੇ ਪੂਰੇ ਫੁੱਲੇ ਫੁੱਲੇ ਐਨ crunchy ਮੇਰੇ golgappe ਜਿਹੜੇ ਸੀਗੇ ਉਹ ਬਣੇ ਸੀਗੇ। ਅਤੇ ਇੱਧਰ ਮੇਰੀਆਂ ਬਿੱਲੀਆਂ ਵਿਚਾਰੀਆਂ ਦੇਖ ਰਹੀਆਂ ਅਤੇ ਨਾਲ ਮੇਰੀ ਹੈਲਪ ਵੀ ਕਰਾ ਰਹੀਆਂ ਨੇ, ਹੈ ਨਾ। ਲਓ ਜੀ, ਕਿੰਨੇ ਸੋਹਣੇ ਦੇਖੋ golgappe ਬਣ ਰਹੇ ਨੇ ਨਾ। ਸਾਰੇ golgappe ਆਲਮੋਸਟ ਫੁੱਲੇ ਸੀਗੇ, ਪਰ ਅਸੀਂ ਪਾਪੜੀਆਂ ਵੀ ਬਥੇਰੀਆਂ ਬਣਾਈਆਂ ਸੀਗੀਆਂ ਨਾ। ਉਹਦੇ ਲਈ ਤੁਸੀਂ ਇਹਨੂੰ ਮਤਲਬ ਜ਼ਿਆਦਾ ਪਤਲਾ ਜੇ ਕਰੋਗੇ ਤਾਂ ਫਿਰ ਇਹ ਫੁੱਲਣਗੇ ਨਹੀਂ। ਥੋੜ੍ਹਾ ਜਿਹਾ ਥਿੱਕ, ਹਲਕਾ ਜਿਹਾ ਥਿੱਕ ਇਹਨੂੰ ਮਤਲਬ ਵੇਲ ਕੇ ਰੱਖਣਾ ਵਾ। ਦੇਖੋ ਕਿੰਨੇ ਸੋਹਣੇ, ਹੈ ਨਾ, ਫੁੱਲੇ ਫੁੱਲੇ golgappe ਬਣ ਗਏ ਨੇ, ਪੂਰੇ crunchy ਜਿਹਨੂੰ ਆਪਾਂ ਕਹਿ ਲਈਏ ਪੂਰੇ। ਅਤੇ ਲਓ ਇੱਥੇ ਅਸੀਂ ਮੈਂ ਕਿਹਾ ਚੱਲ ਵੀ ਹੁਣ ਆਪਾਂ ਪਹਿਲਾਂ golgappe ਕੱਢ ਲਈਏ ਸਾਰੇ, ਹੈ ਨਾ, ਫਿਰ ਪਾਣੀ ਵਗੈਰਾ ਬਣਾਉਂਦੇ ਹਾਂ। ਅਤੇ ਭੈਣਾਂ ਮੇਰੀਆਂ ਦੇਖ ਲਓ ਆਪੋ ਆਪਣੇ ਕੰਮ ਲੱਗੀਆਂ ਹੋਈਆਂ ਨੇ, ਹੈ ਨਾ, ਮੈਨੂੰ ਵੇਲ ਵੇਲ ਕੇ ਦੇ ਰਹੀਆਂ ਨੇ ਸਾਰੇ golgappe ਕੱਢ ਕੇ। ਓਕੇ ਜੀ, ਤੁਸੀਂ ਸਾਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਨੂੰ ਨੈਕਸਟ ਵੀਡੀਓ ਜਿਹੜੀ ਆ ਉਹ ਕਾਹਦੀ ਬਣਾਉਣੀ ਚਾਹੀਦੀ ਆ, ਠੀਕ ਹੈ ਜੀ। ਅਤੇ ਬਸ ਇੱਥੇ golgappe ਬਣਾ ਕੇ, ਲਓ ਜੀ, ਹੁਣ ਮੈਂ ਬਣਾਉਣ ਲੱਗੀ ਹਾਂ ਗੋਲਗੱਪਿਆਂ ਵਾਸਤੇ ਪਾਣੀ। ਅਤੇ ਮੈਂ ਬਣਾਉਂਦੀ ਹੁੰਦੀ ਹਮੇਸ਼ਾ ਗੁੜ ਵਾਲਾ ਪਾਣੀ। ਅਤੇ ਮੈਂ ਮਤਲਬ ਪਹਿਲਾਂ ਗੁੜ ਘੋਲ ਕੇ ਰੱਖ ਲਿਆ ਸੀਗਾ ਅਤੇ ਫਿਰ ਉਹਦੇ ਵਿੱਚ ਪਾਇਆ ਮੈਂ ਪੁਦੀਨੇ ਅਤੇ ਇਮਲੀ ਦਾ ਜਿਹੜਾ ਮਟੀਰੀਅਲ ਮੈਂ ਬਣਾ ਕੇ ਰੱਖਿਆ ਸੀ ਉਹ ਪਾ ਲਿਆ ਸੀਗਾ। ਫਿਰ ਮੈਂ ਪਾਏ ਦੋ ਚਮਚੇ ਇਹਦੇ ਵਿੱਚ ਨਮਕ ਦੇ ਅਤੇ ਇੱਕ ਚਮਚਾ ਜੀਰਾ ਪਾਊਡਰ, ਇੱਕ ਚਮਚਾ ਗਰਮ ਮਸਾਲਾ, ਇੱਕ ਚਮਚਾ ਸੁੱਕਾ ਧਨੀਆ ਪਾਊਡਰ ਅਤੇ ਇੱਕ ਚਮਚਾ ਚਾਟ ਮਸਾਲਾ ਅਤੇ ਇੱਕ ਚਮਚਾ ਮੈਂ ਪਾਇਆ ਸੀਗਾ ਅਮਚੂਰ ਪਾਊਡਰ ਦਾ ਅਤੇ ਇੱਕ ਚਮਚਾ ਮੈਂ ਕਾਲਾ ਨਮਕ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮੈਂ ਕਰਿਆ ਮਿਕਸ। ਇਹ ਥੋੜ੍ਹਾ ਜਿਹਾ ਘੋਲ ਹਜੇ ਗਾੜਾ ਵਾ ਅਤੇ ਇੱਕ ਚਮਚਾ ਮੈਂ ਚਿੱਲੀ ਫਲੇਕਸ ਦਾ ਪਾਇਆ ਸੀ, ਜਿਹਦੇ ਨਾਲ ਕਰਾਰਾਪਨ ਬਹੁਤ ਹੀ ਜ਼ਿਆਦਾ ਟੇ ਮਤਲਬ ਆ ਜਾਂਦਾ, ਪਰ ਫਿਰ ਵੀ ਮੈਂ ਥੋੜ੍ਹਾ ਕਰਾਰਾ ਘੱਟ ਰੱਖਿਆ ਸੀ ਕਿਉਂਕਿ ਮੰਮਾ ਵਾਸਤੇ। ਅਤੇ ਫਿਰ ਮੈਂ ਪਾਣੀ ਪਾ ਕੇ ਬਸ ਇਹਨੂੰ ਮਿਕਸ ਕਰਕੇ ਵਿੱਚ ਪਾਇਆ ਮੈਂ ਧਨੀਆ ਅਤੇ ਨਾਲ ਪਾਈ ਮੈਂ ਬੂੰਦੀ। ਅਤੇ ਲਓ ਜੀ, ਆਪਣਾ ਖੱਟਾ ਮਿੱਠਾ ਕਰਾਰਾ ਕਰਾਰਾ ਗੁੜ ਜਿਹੜਾ ਗੋਲ ਗੱਪਿਆਂ ਦਾ ਪਾਣੀ ਆ ਉਹ ਰੈਡੀ ਆ। ਅਤੇ ਫਿਰ ਮੈਂ ਪਾ ਲਿਆ ਸੀ ਇਹਦੇ ਵਿੱਚ, ਪਾਣੀ ਪਾਉਣ ਤੋਂ ਬਾਅਦ ਬਰਫ਼ ਵੀ ਪਾ ਲਈ ਸੀਗੀ, ਮੰਮਾ ਹੁਣਾਂ ਵਾਸਤੇ ਮੈਂ ਅਲੱਗ ਤੋਂ ਕੱਢ ਦਿੱਤਾ ਸੀ। ਫਿਰ ਥੋੜ੍ਹੀ ਜਿਹੀ ਹੋਰ ਮਿਰਚ ਮਿਰਚ ਪਾ ਲਈ ਸੀਗੀ ਮੈਂ।
ਸਾਰਾ ਕੁਝ ਹੋ ਗਿਆ ਵਾ ਰੈਡੀ। ਸਾਡੇ golgappe ਵੀ ਬਣ ਗਏ ਨੇ ਤੇ ਸਾਡਾ ਪਾਣੀ ਵੀ ਹੋ ਗਿਆ ਰੈਡੀ, ਤੇ ਜਿਹੜੇ ਆਲੂ ਵਿੱਚ ਪਾਉਣੇ ਨੇ ਉਹ ਵੀ ਅਸੀਂ ਬਣਾ ਲਏ ਨੇ, ਤੇ ਹੁਣ ਅਸੀਂ ਲੱਗੇ ਹਾਂ ਖਾਣ। ਠੀਕ ਹੈ ਜੀ, ਬਹੁਤ ਸੌਖੇ ਨੇ ਬਣਾਉਣੇ ਤੇ ਸਾਫ਼ ਸੁਥਰੇ ਤਰੀਕੇ ਨਾਲ, ਕੋਈ ਨੱਕ ਮੂੰਹ ਕੰਨ 'ਚ ਹੱਥ ਪਾ ਕੇ ਕਿਸੇ ਨੇ ਨਹੀਂ ਕਰਿਆ। ਠੀਕ ਹੈ, ਬਹੁਤ ਸੌਖੇ ਨੇ। ਓਕੇ ਜੀ, ਤੇ ਪਾਣੀ ਵੀ ਬਹੁਤ ਜ਼ਿਆਦਾ tasty ਬਣਿਆ, ਤੇ ਮੈਂ ਨਾ ਗੁੜ ਵਾਲਾ ਪਾਣੀ ਬਣਾਉਣੀ ਹੁੰਦੀ ਹਾਂ। ਇਹ ਪਰਾਤ ਬਣਾ ਲਈ ਅਸੀਂ ਗੋਲ ਗੱਪਿਆਂ ਦੀ। ਠੀਕ ਹੈ ਜੀ, ਅੱਜ ਸਾਰੇ ਖਾ ਲਓ ਤੁਸੀਂ। ਤੇ ਹੁਣ ਅਸੀਂ ਵੀ ਲੱਗੇ ਹਾਂ ਖਾਣ। ਬਹੁਤ ਹੀ ਜ਼ਿਆਦਾ ਦੇਖੋ ਤੁਸੀਂ ਪੂਰੇ ਚੁਰਚੁਰੇ ਬਣੇ ਨੇ, ਐਨ ਕੁਰਕੁਰੇ ਪੂਰੇ। ਠੀਕ ਹੈ, ਤੇ ਜੇ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਆਪਣਾ ਖਿਆਲ ਰੱਖਿਓ। ਤੇ ਹੁਣ ਅਸੀਂ ਖਾ ਲਈਏ, ਸਾਡੇ ਬਸ ਸਬਰ ਨਹੀਂ ਹੋ ਰਿਹਾ ਹੁਣ। ਮੇਰੀਆਂ ਚਟੋਰੀਆਂ ਤੋਂ ਤਾਂ ਵੈਸੇ ਵੀ ਨਹੀਂ ਹੋ ਰਿਹਾ, ਮੇਰੀਆਂ ਬਿੱਲੀਆਂ ਤੋਂ ਤਿੰਨ।
ਹੁਣ ਤਾਂ ਬਹੁਤ ਚਟੋਰੇ।
ਡਲੀ ਬੂੰਦੀ ਪਵਾ ਲਾ ਪੁੱਤ। ਲਓ ਜੀ, ਇਹ ਸਭ ਤੋਂ ਪਹਿਲਾਂ golgappa ਮੇਰੇ ਸਾਰੇ ਸਬਸਕ੍ਰਾਈਬਰਸ ਵਾਸਤੇ, ਬਟ ਖਾ ਲੈਣੀ ਆ ਮੈਂ ਤੁਹਾਡੇ ਹਿੱਸੇ ਦਾ। ਠੀਕ ਹੈ ਜੀ, ਤੇ ਮੰਮਾ ਹੁਣਾਂ ਵਾਸਤੇ ਅਸੀਂ ਪਾਣੀ ਤੇ golgappe ਜਿਹੜੇ ਆ ਉਹ ਅਲੱਗ ਕੱਢ ਕੇ ਰੱਖਤੇ ਸੀਗੇ, ਤੇ ਮੰਮਾ ਮਾਮੀ ਜੀ ਉਧਰ ਅੰਦਰ ਬੈਠੇ ਸੀ, ਉੱਥੇ ਫੜਾਏ ਆਏ ਸੀਗੇ ਅਸੀਂ, ਤੇ ਤਿੰਨੇ ਭੈਣਾਂ ਬਸ ਅਸੀਂ।
ਇਹ ਗੱਲ ਬਣੀ ਨਾ, ਗੱਲ ਤਾਂ।
ਨਹੀਂ ਦਿਸਾਂ ਆਸਮ, ਪੱਕੀ ਗੱਲ ਆ। ਚਲੋ ਜੀ ਆਜੋ, ਹੁਣ ਮੈਂ ਖਵਾ ਦੇਵਾਂ ਮੇਰੇ ਬਿੱਲੀਆਂ ਨੂੰ।
ਜੀ ਦੀਦੀ ਬਣ ਗਏ ਨੇ ਹੁਣ ਸਾਡਾ golgappe ਵਾਲਾ ਭਾਈ। ਲਾ ਲਓ ਵੀ ਸਾਡੀਆਂ ਕੌਲੀਆਂ ਬਾਟੀਆਂ।
ਹਾਂਜੀ ਜੀ, ਇੱਕ ਇੱਕ
ਹੁਣ ਆ ਲੈ ਬਬਲੇ, ਬਬਲੇ ਨੂੰ ਖਾ ਤਾਂ ਸਹੀ। ਬਬਲੇ ਉਹ ਖਾਊਗੀ ਕਿਵੇਂ? ਬਬਲੇ ਨੂੰ ਖਾ।
ਹਾਂ, ਰਿਐਕਸ਼ਨ ਦੇ। ਆਏ ਆਏ ਹਾਏ, ਮੈਂ ਖਾਣੇ ਵਾਲੀ ਹੂੰ।
ਬਬਲੇ ਤੂੰ ਮਰ ਜਾਣਾ ਮੇਰੇ ਹੱਥੋਂ। ਮੈਂ ਛੋਟੇ ਛੋਟੇ ਤਾਂ ਮੈਂ ਆਪਦੀ ਮਾਂ ਲਈ ਰੱਖੂ।
Babli, you are not a Deepika Padukone. कैसे भी खा ले, मुंह टेढ़ा ही बनेगा।
ਬਬਲੀ ਦੇ ਦੇ, ਮੇਰੇ ਮੂੰਹ 'ਚ ਪਾਣੀ ਆ ਗਿਆ, ਦੇ ਦੇ ਦੋ।
ਦਿਨੇ ਦਿਨੇ ਡੋਲੇ ਦਿਨੇ
ਮੈਮ, ਡੀਐਮ ਤਾਂ ਇਦਾਂ ਹੀ ਸੱਟ ਲੈਣਗੇ, ਤੁਸੀਂ ਕੋਲੇ ਚ ਪਾ ਦੋ ਬਸ, ਉਹ ਤਾਂ ਗਲੇ ਚ ਆਪਣਾ ਆਪ ਚੱਲ ਜਾਊਗਾ ਜੀ।
ਡੋਲੇ ਡੋਲੇ ਆ ਲੈ।
ਕੀ ਬਣਾਇਆ ਤੁਸੀਂ? ਮੇਰੀ ਵਾਰੀ। ਬਹੁਤ ਸਵਾਦ ਬਣਿਆ, ਇਹਦਾ ਕੋਈ ਤੋੜ ਨਹੀਂ ਹੈਗਾ।
ਹੂੰ
ਸਿੰਪਲ ਜਿਹੀ ਗੱਲ ਆ, ਕੋਈ ਤੋੜ ਨਹੀਂ ਹੈਗਾ, ਬਸ ਬਹੁਤ ਜ਼ਿਆਦਾ ਸਵਾਦ ਬਣੀ। Thank you so much, ਤੁਸੀਂ ਸਾਨੂੰ golgappe ਖਵਾ ਰਹੇ ਹੋ ਜੀ।
ਮਜ਼ਾ ਆ ਗਿਆ।
ਮਾਰਕੀਟ 'ਚ ਤੁਹਾਨੂੰ ਪਤਾ ਵੀ ਨਹੀਂ ਕਿੱਦਾਂ ਮਿਲਦੇ ਨੇ। ਅਸੀਂ ਤਾਂ ਇੱਕ ਸਿੱਖ ਵੀ ਲਏ ਜੀ ਤੇ ਇੰਨੇ
ਬਹੁਤ ਗੰਦੇ।
ਜਾ ਚੱਕ ਦੇ, ਮੂੰਹ ਖੋਲ ਦੇ ਪੂਜਾ ਪੂਰਾ ਖੋਲ ਦੇ, ਖੋਲ ਦੇ।
ਸਵਾਦ।
ਹਾਏ ਹਾਏ, ਇਹ ਇਹ golgappe ਵਾਲਾ ਭਾਈ ਜ਼ਿਆਦਾ ਵਧੀਆ ਜਿਹੜਾ ਆਪਾਂ ਨੂੰ ਖਵਾਉਂਦਾ ਵੀ ਆ।
ਕੋਈ ਨਹੀਂ ਮਰ ਜਾਣਾ ਕੋਈ ਨੇ। ਹਾਏ ਰੱਬਾ।
ਮੈਮ, ਕੋਈ ਆਵਾਜ਼ ਆਈ?
ਅੱਜ ਤੋਂ ਬਾਅਦ ਆਪਾਂ ਇਸੇ golgappe ਵਾਲੇ ਭਾਈ ਦੇ ਕੋਲ ਆਉਣਾ, ਇਹ ਆਪਾਂ ਨੂੰ ਮੂੰਹ 'ਚ ਖਵਾਉਂਦਾ ਵੀ ਆ।
ਡੋਲੇ ਆ ਜਾ, ਇੱਕ ਇੱਕ ਦੀ ਵੀਡੀਓ।
ਜੀ ਜੀ, ਮਤਲਬ ਆਤਮਾ ਆਤਮਾ ਤ੍ਰਿਪਤ ਹੋ ਜਾਣੇ ਨੇ ਖਾ ਕੇ ਨਾ ਜੀ। ਭੜਕਾ golgappe ਦਾ golgappe ਦਾ ਤੜਕਾ ਤੇ ਅੰਗ ਅੰਗ ਭੜ।
ਮੰਮਾ ਨੇ ਤਾਂ
ਦੱਸੋ ਤਾਂ ਕੀ ਕੀ ਕਮੀ ਹੈ?
ਮਮਾ, ਮਮਾ, ਸਵਾਦ ਲੱਗੇ?
ਇੱਕ ਵਾਰ ਪਾਣੀ ਦੀ ਭਰਿਓ, ਇੱਕ ਵਾਰ ਪਾਣੀ ਦੀ ਭਰਨੀ।
ਬਟ ਹੱਥ ਰੱਖ ਬਾਟੀ ਨੂੰ।
ਵੀ ਪਾਣੀ ਦੇ।
ਸਵਾਦ ਆ? ਓਕੇ। ਆਹ ਦੇਖੋ ਤੁਸੀਂ, ਇੱਧਰ ਮੇਲੀਆਂ ਪਈਆਂ ਨੇ, ਇੱਧਰ ਤਾਂ ਦੇਖੋ।
ਮੈਨੂੰ ਤਾਂ ਕੋਈ ਹੋਸ਼ ਹੀ ਨਹੀਂ ਜੀ।
ਹੈਂ?
ਹੋਸ਼ ਹੀ ਨਹੀਂ ਹੈਗਾ, ਮੈਂ ਇੱਥੇ ਹੈਗੀ ਨਹੀਂ ਆ, ਮੈਂ ਤਾਂ golgappe ਦੇ ਅੰਦਰ ਆ।
ਹਾਂ, ਜੇ ਹੁਣ ਇਹ ਦਸਵੀਂ ਚ ਨਾ ਪਾਸ ਹੋਈ, ਮੈਂ ਤੇ ਸਾਰੇ golgappe ਕੱਢ ਦੇਣੇ ਨੇ।
ਕੱਲ ਵੀ ਕੱਢਣੇ ਅਸੀਂ, ਖਿਲਾ ਲਿਆ, ਕੱਲ ਵੀ ਕੱਢਾਂਗੇ। ਅੱਜ ਖਿਲਾ ਲਿਆ, ਕੱਲ ਕੱਢਾਂਗੇ ਜੀ। ਮੈਮ, ਜੇ ਮੈਂ ਸੋਹਣੇ ਨੰਬਰ ਦੇ ਨਾਲ, ਪੂਰੇ ਚੰਗੇ ਨੰਬਰਾਂ ਦੇ ਨਾਲ ਪਾਸ ਹੋ ਗਈ, ਤੁਸੀਂ ਮੈਨੂੰ ਖਵਾ ਦਿਓ ਜੀ ਬਸ।
ਤੂੰ ਜਿਹੜਾ ਕੁਝ ਕਹੇਂਗੀ, ਮੈਂ ਤੈਨੂੰ ਉਹੀ ਕੁਝ ਖਵਾਊਂ। ਤੂੰ ਬਸ ਪਾਸ ਹੋ ਜਾ ਸੋਹਣੇ ਨੰਬਰਾਂ ਨਾਲ, ਸੋਹਣੀ ਪਰਸੈਂਟੇਜ ਲੈਣੀ ਆ, ਓਕੇ?
ਠੀਕ ਹੈ। ਓਕੇ ਜੀ, ਜੀ। ਸੋਹਣੀ ਪਰਸੈਂਟੇਜ।
ਹਾਂ, ਤੇ ਪੜ੍ਹਿਆ ਕਰ।
ਓਕੇ ਜੀ।
ਇੱਧਰ ਭੈਣ ਜੀ ਨੂੰ ਕੋਈ ਗੱਲ ਨਹੀਂ ਆ ਰਹੀ, ਕੁਛ ਯਾਦ ਨਹੀਂਗਾ। ਇੱਧਰ ਬਸ ਪਤਾ ਨਹੀਂ ਕੋਈ ਮੈਨੂੰ ਲੱਗਦਾ।
ਪਾਣੀ ਮਿਲੂਗਾ ਜੀ golgappe ਜੀ?
ਮੈਨੂੰ ਜਿੰਨਾ ਮਰਜ਼ੀ ਮੈਂ ਕਹਿਣ ਦੀ।
ਬਾਅਦ ਚੋਂ।